ਤੁਸੀਂ ਜ਼ਮੀਨ ਵਾਸਤੇ ਕਮੈਂਟ ਬਹੁਤ ਜ਼ਿਆਦਾ ਕਰ ਰਹੇ ਸੀਗੇ ਕਈ ਦਿਨਾਂ ਤੋਂ, ਤੇ ਲੈ ਕੇ ਆਪਾਂ ਤੁਹਾਡੇ ਖਾਤਰ ਪਹੁੰਚੇ ਹਾਂ ਜੀ। ਕਈ ਦਿਨਾਂ ਤੋਂ ਆਪਾਂ ਜ਼ਮੀਨ ਦਿਖਾ ਰਹੇ ਹਾਂ ਤੁਹਾਨੂੰ, ਇਕਾਹਠ ਕਿੱਲੇ ਜ਼ਮੀਨ, ਡੇਢ ਸੌ ਕਿੱਲਾ ਤੇ ਅਲੱਗ-ਅਲੱਗ ਏਰੀਏ ਚੋਂ। ਤੇ ਤੁਸੀਂ ਵੀਡੀਓ ਚੈੱਕ ਕਰੋ ਆਪਣੀਆਂ ਪਿਛਲੀਆਂ ਵੀ, ਜੇ ਕਿਸੇ ਨੇ ਜ਼ਮੀਨ ਖਰੀਦਣੀ ਹੈ। ਤੇ ਆਪਾਂ ਅੱਜ ਬਹੁਤ ਸਾਰੀ ਗੱਡੀਆਂ ਤੇ ਮਸ਼ੀਨਰੀਆਂ ਹੋਰ ਵੀ ਚੀਜ਼ਾਂ ਲੈ ਕੇ ਪਹੁੰਚੇ, ਜ਼ਮੀਨ ਵੀ ਮਿਲੂਗੀ। ਪਹਿਲਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਉੱਪਰ ਹਮੇਸ਼ਾ ਆਪਣਾ ਚੱਲਦਾ ਰਹਿੰਦਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਤੁਹਾਡੇ ਕੋਲੇ ਜ਼ਮੀਨ, ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ ਕੁਛ ਵੀ ਵੇਚਣ ਵਾਸਤੇ ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਐਡ ਫਰੀ ਦੇ ਵਿੱਚ ਲਗਵਾ ਸਕਦੇ ਹੋ। ਤਾਂ ਪਹਿਲੀ ਗੱਡੀ ਦੀ ਆਪਾਂ ਗੱਲ ਕਰਾਂਗੇ। ਆਪਣੇ ਕੋਲੇ ਰਿਟਜ਼ ਵੀ ਡੀ ਆਈ ਗੱਡੀ ਪਹੁੰਚੀ ਆ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ। ਇੱਕ ਪਚਾਸੀ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਸਰਦੂਲਗੜ੍ਹ ਮਾਨਸਾ ਏਰੀਆ, ਨਵੇਂ ਟਾਇਰ ਨੇ, ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਤੇ ਸੈਕਿੰਡ ਓਨਰ ਗੱਡੀ ਆ। ਪਰ ਗੱਡੀ ਤੁਸੀਂ ਦੇਖੋਗੇ ਬਹੁਤ ਜ਼ਿਆਦਾ ਵਧੀਆ ਹਾਲਤ ਦੇ ਵਿੱਚ ਪਈ ਹੈ, ਮਾਲਕ ਨੇ ਬਹੁਤ ਜ਼ਿਆਦਾ ਸੰਭਾਲ ਕੇ ਰੱਖੀ ਹੋਈ ਆ। ਅੰਦਰੋਂ ਤੁਸੀਂ ਦੇਖੋਗੇ ਦੇਖਦੇ ਹੀ ਰਹਿ ਜਾਓਗੇ, ਕਿਉਂਕਿ ਸੀਟ ਕਵਰ, ਮੈਟਿੰਗ ਸਾਰਾ ਕੁਝ ਮਾਲਕ ਨੇ ਵਧੀਆ ਨਵੇਂ ਪਵਾਏ ਹੈ ਤੇ ਟੌਪ ਕੁਆਲਿਟੀ ਦੇ। ਤੇ ਗੱਡੀ ਹਰਿਆਣਾ ਨੰਬਰ ਹੈ ਜੀ, ਤੇ ਜਾ ਕੇ ਕਿਸੇ ਨੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਬਾਕੀ ਮਾਲਕ ਨੇ ਕਿਹਾ ਰੇਟ ਦੀ ਗੁੰਜਾਇਸ਼ ਕਰਾਂਗੇ। ਤੇ ਨੰਬਰ ਮਾਲਕ ਦਾ ਬਾਹਠ ਅੱਠ ਸੌ ਚਾਰ ਜ਼ੀਰੋ ਅਠਾਈ ਸੰਤਾਲੀ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ ਜਾ ਕੇ ਦੇਖੋ, ਗੱਲ ਕਰਨੀ ਹੈ ਕਿਸੇ ਨੇ ਗੱਲ ਕਰੋ ਤੇ ਖਰੀਦ ਸਕਦੇ ਹੋ ਜੀ। ਤੇ ਸੈਕਿੰਡ ਗੱਡੀ ਆਪਾਂ ਡਿਜ਼ਾਇਰ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਉਣੰਜਾ ਹਜ਼ਾਰ ਤੇ ਦੋ ਸੌ ਕਿਲੋਮੀਟਰ ਕੁੱਲ ਗੱਡੀ ਚੱਲੀ ਹੋਈ ਹੈ। ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਗੱਡੀ ਖੜੀ ਆ ਹੁਸ਼ਿਆਰਪੁਰ ਤੇ ਟਾਇਰ ਆਪਾਂ ਨੂੰ ਮਿਲ ਜਾਣਗੇ ਅੱਸੀ ਤੋਂ ਪਚਾਸੀ ਪੈਸੇ। ਗੱਡੀ ਵਧੀਆ ਜੀ, ਨੋਨ ਐਕਸੀਡੈਂਟ ਹੈ, ਕੋਈ ਲੱਗੀ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ, ਵਧੀਆ ਗੱਡੀ ਆ। ਕਿਸੇ ਨੂੰ ਵੀ ਪਸੰਦ ਆਵੇ ਤੁਸੀਂ ਜਾ ਕੇ ਦੇਖ ਸਕਦੇ ਹੋ ਮਾਲਕ ਦੇ ਏਰੀਆ 'ਚ, ਮਾਲਕ ਦੇ ਘਰੇ ਗੱਡੀ ਖੜੀ ਆ ਹੁਸ਼ਿਆਰਪੁਰ ਏਰੀਆ 'ਚ। ਬਾਕੀ ਰੇਟ ਵੀ ਮਾਲਕ ਨੇ ਆਖਿਆਗਾ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਸੇ ਨੂੰ ਪਸੰਦ ਆਉਂਦੀ ਆ, ਕੋਈ ਗੱਡੀ ਖਰੀਦਣ ਦਾ ਚਾਹਵਾਨ ਹੈਗਾ ਤਾਂ ਨੰਬਰ ਤੇ ਗੱਲ ਕਰ ਸਕਦੇ ਹੋ ਇਕਿਆਸੀ ਚਾਰ ਸੌ ਪੈਂਹਠ ਛਿਆਨਵੇਂ ਜ਼ੀਰੋ ਸੱਠ। ਤੇ ਹੁਣ ਤੁਸੀਂ ਦੇਖੋ ਜੀ, ਆਪਾਂ ਇੱਕ ਤੁਹਾਡੇ ਖਾਤਰ ਵਰਨਾ ਗੱਡੀ ਲੈ ਕੇ ਪਹੁੰਚੇ ਹਾਂ। ਤਰਨ ਤਾਰਨ ਮਾਲਕ ਦਾ ਏਰੀਆ, ਵਰਨਾ ਗੱਡੀ ਆ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ। ਤੇ ਵਰਨਾ ਗੱਡੀ ਤਾਂ ਜਹਾਜ਼ ਹੀ ਆ ਜੀ, ਤੁਹਾਨੂੰ ਪਤਾ ਹੀ ਆ, ਸਾਰਿਆਂ ਦੀ ਮਨਪਸੰਦ ਵਾਲੀ ਗੱਡੀ ਆ। ਤੇ ਚਾਰ ਅੱਸੀ ਮਾਲਕ ਨੇ ਡਿਮਾਂਡ ਆਪਣੇ ਕੋਲੇ ਰੱਖ ਕੇ ਭੇਜੀ ਆ। ਜਾ ਕੇ ਕਿਸੇ ਨੇ ਦੇਖਣੀ ਹੈ ਤਰਨ ਤਾਰਨ ਜਾ ਕੇ ਦੇਖ ਸਕਦੇ ਹੋ। ਨਵੇਂ ਟਾਇਰਾਂ 'ਚ ਗੱਡੀ ਆ ਜੀ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਆ ਤੇ ਗੱਡੀ 'ਚ ਕੋਈ ਕਮੀ ਪੇਸ਼ੀ ਨਹੀਂ, ਬਹੁਤ ਵਧੀਆ ਗੱਡੀ ਆ, ਪੂਰੀ ਸੰਭਾਲ ਕੇ ਮਾਲਕ ਨੇ ਰੱਖੀ ਹੋਈ ਆ, ਚਲਾਉਣ ਦੇ ਵਿੱਚ ਇੱਕ ਨੰਬਰ ਹੈ ਜੀ। ਜਾ ਕੇ ਦੇਖ ਸਕਦੇ ਹੋ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਸਤਾਸੀ ਦੋ ਸੌ ਸੱਤਰ ਬਾਹਠ ਜ਼ੀਰੋ ਚੁਰੰਜਾ।
ਬਾਕੀ ਮਾਲਕ ਦਾ ਨੰਬਰ ਮਿਲ ਗਿਆ ਤੁਹਾਨੂੰ। ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਿਆ ਕਰੋ, ਉੱਪਰ ਹਮੇਸ਼ਾ ਬਾਰ-ਬਾਰ ਚੱਲਦਾ ਰਹਿੰਦਾ ਹੈ, ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ ਭੇਜੋ ਆਪਣੇ ਕੋਲੇ ਆਪਣੇ WhatsApp number ਤੇ। ਹੁਣ ਤੁਹਾਨੂੰ ਇੱਕ ਮੋਟਰਸਾਈਕਲ ਮੈਂ ਦਿਖਾਉਣਾ, ਸਿਟੀ ਸੌ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ ਤੇ ਮਾਲਕ ਦੇ ਕਹਿਣ ਮੁਤਾਬਿਕ ਮਾਲਕ ਕਹਿੰਦੇ ਵੀ ਡੇਢ ਦੋ ਸਾਲ ਹੋ ਗਏ, ਬਹੁਤ ਘੱਟ ਚੱਲਦਾ। ਜਦੋਂ ਲੇਤਾ ਸੀਗਾ ਥੋੜ੍ਹਾ ਬਹੁਤਾ ਉਦੋਂ ਚਲਾਇਆ ਸੀਗਾ, ਉਹ ਤੋਂ ਬਾਅਦ ਘਰੇ ਇੱਦਾਂ ਹੀ ਖੜ੍ਹਾ ਹੈਗਾ। ਰੋਪੜ ਏਰੀਏ 'ਚ ਮਾਲਕ ਦੇ ਘਰੇ ਤੁਹਾਨੂੰ ਮਿਲੂਗਾ, ਨਵੇਂ ਟਾਇਰ ਨੇ ਤੇ ਜਮਾਂ ਨਵੀਂ ਕੰਡੀਸ਼ਨ ਹੈ। ਨਾ ਤਾਂ ਕੋਈ ਤੁਹਾਨੂੰ ਕਿਸੇ ਪਾਸੋਂ ਮਾਲਕ ਨੇ ਕਿਹਾ ਇੱਕ ਡੈਂਟ ਮਿਲਣਾ, ਜਿਹਨੇ ਵੀ ਖਰੀਦਣਾ ਨਾ ਤਾਂ ਡੈਂਟ ਮਿਲੂਗਾ, ਨਾ ਕੋਈ ਸਕ੍ਰੈਚ, ਇੱਕ ਝਰੀੜ ਤੱਕ ਨਹੀਂ ਮਿਲਣੀ। ਬਾਕੀ ਤੁਸੀਂ ਦੇਖ ਰਹੇ ਹੋ ਨਾ ਤਾਂ ਕੋਈ ਡਿੱਗਿਆ, ਨਾ ਕੋਈ ਟੁੱਟਿਆ ਭੱਜਿਆ, ਨਾ ਕੋਈ ਪਾਰਟ ਇਹਦਾ ਬਦਲਿਆ ਗਿਆ, ਸਾਰੇ ਟਾਪੇ ਟੁੱਪੇ ਮਗਰਾਟ ਮਗਰੂੜ ਸਾਰਾ ਕੁਝ ਨਾਲ ਦਾ ਹੈਗਾ। ਬਿਆਲੀ ਹਜ਼ਾਰ ਰੁਪਇਆ ਮਾਲਕ ਨੇ ਕਿਹਾ ਰੇਟ ਇੱਕ ਵਾਰੀ, ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਨੀਚੇ ਦੇ ਰੱਖਿਆ। ਮਾਲਕ ਕਹਿੰਦੇ ਸੀਗੇ ਰੇਟ ਦਾ ਵਾਧਾ ਘਾਟਾ ਹੋ ਜਾਊਗਾ, ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਨੀਚੇ, ਗੱਲ ਤੁਸੀਂ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਇੱਕ ਤੁਹਾਡੀ ਖਾਤਰ ਬੁਲਟ ਲੈ ਕੇ ਪਹੁੰਚੇ ਹਾਂ, ਤੁਸੀਂ ਦੇਖੋ ਦੋ ਹਜ਼ਾਰ ਪੰਦਰਾਂ ਮਾਡਲ ਹੈ। ਬੁਲਟ ਦੀ ਹਾਲਤ A to Z ਆਪਾਂ ਨੂੰ ਨਵੀਂ ਵਾਂਗੂ ਮਿਲੂਗੀ। ਬਰਨਾਲਾ ਮਾਲਕ ਦਾ ਏਰੀਆ, ਨੱਬੇ ਤੋਂ ਪਚਾਨਵੇਂ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ ਤੇ ਮਾਲਕ ਨੇ ਰੇਟ ਪਚਾਨਵੇਂ ਹਜ਼ਾਰ ਰੁਪਇਆ ਕਿਹਾ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਹੋ ਜਾਊਗਾ। ਬੁਲਟ ਦੀ ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲ ਜੂਗੀ। ਬਰਨਾਲੇ ਖੜਾ ਹੈਗਾ, ਜਾ ਕੇ ਕਿਸੇ ਨੇ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਕਿਸੇ ਨੇ ਚਲਾ ਕੇ ਦੇਖਣਾ ਹੋਵੇ ਚਲਾ ਕੇ ਦੇਖ ਸਕਦੇ ਹੋ। ਤੇ ਪਚਾਨਵੇਂ ਹਜ਼ਾਰ ਰੁਪਇਆ ਮੰਗਿਆ ਜੀ ਇੱਕ ਵਾਰੀ, ਬਾਕੀ ਰੇਟ ਦੀ ਟੈਨਸ਼ਨ ਨਾ ਲਿਓ, ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਹੋਊਗਾ, ਵਾਧਾ ਘਾਟਾ ਜ਼ਰੂਰ ਕੀਤਾ ਜਾਊਗਾ। ਬਾਕੀ ਤੁਹਾਡੇ ਸਾਹਮਣੇ ਹੈ ਜੀ ਬੁਲਟ, ਫੋਟੋਆਂ ਤੁਸੀਂ ਦੇਖ ਰਹੇ ਹੋ ਵੀਡੀਓ 'ਚ, ਫੋਟੋਆਂ ਚੱਲ ਹੀ ਰਹੀਆਂ ਤੇ ਵਧੀਆ ਬੁਲਟ ਹੈ, ਪਹਿਲੀ ਕਿੱਕ ਸਟਾਰਟ ਹੈ ਤੇ ਨਾ ਤਾਂ ਆਪਾਂ ਨੂੰ ਕੋਈ ਡੈਮੇਜ, ਨਾ ਕੋਈ ਟੁੱਟਿਆ ਭੱਜਾ, ਕੁਛ ਨਹੀਂ ਮਿਲਣਾ, ਵਧੀਆ ਮਿਲੂਗਾ ਬਿਲਕੁਲ। ਤੇ ਬਾਕੀ ਪੰਦਰਾਂ ਮਾਡਲ ਹੈ ਜੀ ਤੇ ਕਾਗਜ਼ ਪੱਤਰ ਜੋ ਵੀ ਹੁੰਦੇ ਆ, ਕਾਪੀ ਕੂਪੀ ਤੇ ਸਾਰਾ ਕੁਝ ਆਪਾਂ ਨੂੰ ਮਿਲ ਜੂਗਾ। ਜੇ ਆਪਾਂ ਨੰਬਰ ਦੀ ਗੱਲ ਕਰੀਏ ਮਾਲਕ ਦੇ ਤਾਂ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਅਠਾਨਵੇਂ ਇੱਕ ਸੌ ਸਤਵੰਜਾ ਅਠਾਹਠ ਅੱਠ ਸੌ ਬਵੰਜਾ, ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਤੁਸੀਂ ਬੁਲਟ ਦੇਖ ਹੀ ਲਿਆ ਤੇ ਅੱਗੇ ਹੋਰ ਵੀ ਤੁਹਾਨੂੰ ਬਹੁਤ ਸਾਰੀਆਂ ਮਸ਼ੀਨਰੀਆਂ ਦੇਖਣ ਨੂੰ ਮਿਲਣਗੀਆਂ। ਵੀਡੀਓ ਹਲੇ ਤੱਕ ਮੁੱਕੀ ਨਹੀਂ ਹੈਗੀ, ਤੁਸੀਂ ਸਾਰੇ ਜਣੇ ਸਪੋਰਟ ਕਰਿਆ ਕਰੋ ਜੀ, ਜਿੰਨੇ ਵੀ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਜਿੰਨੇ ਦੇਖ ਰਹੇ ਹੋ ਸਾਰੇ ਜਣੇ ਸਪੋਰਟ ਕਰਿਆ ਕਰੋ, ਤੁਹਾਡਾ ਆਪਦਾ ਹੀ ਆਪਣਾ ਚੈਨਲ ਹੈ ਜੀ। ਬਾਕੀ ਆਪਾਂ ਹਰ ਰੋਜ਼ ਤੁਹਾਡੇ ਖਾਤਰ ਜ਼ਮੀਨ, ਕੋਠੀ, ਘਰ, ਮਕਾਨ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ। ਜਿੰਨੇ ਵੀ ਦੇਖ ਰਹੇ ਹੋ ਜੀ, ਕਿਸੇ ਵੀ ਏਰੀਏ ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੁਝ ਵੇਚਣ ਵਾਸਤੇ ਹੈ, ਤੁਹਾਡੇ ਕੋਲੇ ਵੀ ਕੋਠੀ ਹੈ, ਘਰ ਆ, ਮਕਾਨ, ਹਵੇਲੀ, ਮਹਿਲ, ਕੁਝ ਵੀ ਹੈ ਜੀ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ ਬਣਾ ਕੇ ਪੂਰੀ ਵਧੀਆ ਤੇ ਪੂਰੀ ਜਾਣਕਾਰੀ।
ਤੇ ਪੰਜ ਤੋਂ ਸੱਤ ਫੋਟੋਆਂ ਜੀ, ਆਹ ਕੁਛ ਆਪਣੇ ਕੋਲੇ ਭੇਜ ਦਿਓ। ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਆਪਣਾ ਕਮਿਸ਼ਨ ਖਰਚਾ ਵਰਚਾ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ। ਬਸ ਇੱਕ ਬੇਨਤੀ ਕਰੂੰਗਾ ਮੈਂ, ਜਦੋਂ ਤੁਸੀਂ ਆਪਣੇ ਕੋਲੇ ਰੇਟ ਲਾ ਕੇ ਭੇਜਦੇ ਹੋ, ਉਹ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਪਹਿਲੀ ਵਾਰ ਆਏ ਹੋ, ਤੁਸੀਂ ਹਰ ਰੋਜ਼ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਆਪਣੇ ਚੈਨਲ ਤੇ ਇਸੇ ਤਰ੍ਹਾਂ ਦੀ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲ ਜੂਗਾ ਜੀ, ਉਹਨੂੰ ਜ਼ਰੂਰ ਦੱਬ ਦਿਓ ਤੇ ਵੀਡੀਓ ਨੂੰ ਸਾਰੇ ਲਾਈਕ ਵੀ ਕਰਕੇ ਜ਼ਰੂਰ ਜਾਇਓ ਜੀ। ਤੇ ਵੀਡੀਓ ਹਲੇ ਮੁੱਕੀ ਨਹੀਂ ਹੈਗੀ, ਅੱਗੇ ਹੋਰ ਵੀ ਮਸ਼ੀਨਰੀਆਂ ਤੁਸੀਂ ਦੇਖੋ। ਹੁਣ ਹੁਣ ਤੁਸੀਂ ਇੱਕ ਜੈਨ ਗੱਡੀ ਦੇਖੋ ਜੀ, ਦੋ ਹਜ਼ਾਰ ਚਾਰ ਮਾਡਲ ਗੱਡੀ ਹੈ ਤੇ ਇਹਨਾਂ ਨੇ ਜਲਦੀ ਤੋਂ ਜਲਦੀ ਵੇਚਣੀ ਹੈ ਜੀ। ਬਵੰਜਾ ਕੁ ਹਜ਼ਾਰ ਰੁਪਇਆ ਕਿਹਾ, ਬਾਕੀ ਕਹਿੰਦੇ ਸੀਗੇ ਕਰ ਲਾਂਗੇ। ਫਰੀਦਕੋਟ ਗੱਡੀ ਖੜੀ ਹੈ, ਪਚੱਤਰ ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਨੰਬਰ ਬਾਈ ਦਾ ਆਪਾਂ ਸਕਰੀਨ ਤੇ ਦੇ ਰੱਖਿਆ ਜਿਨ੍ਹਾਂ ਦੀ ਗੱਡੀ ਹੈ ਜੀ। ਤੇ ਹੁਣ ਆਪਾਂ ਇੱਕ ਰਿਟਜ਼ ਗੱਡੀ ਲੈ ਕੇ ਪਹੁੰਚੇ ਆ। ਮਾਲਕ ਨੇ ਕੈਨੇਡਾ ਜਾਣਾ ਸੀ, ਤਾਂ ਕਰਕੇ ਇਹਨਾਂ ਨੇ ਆਪਦੀ ਗੱਡੀ ਜਿਹੜੀ ਵੇਚਣੀ ਆ। ਰਿਟਜ਼ ਗੱਡੀ ਹੈ, ਦੋ ਹਜ਼ਾਰ ਨੌ ਮਾਡਲ ਹੈ ਜੀ, ਨੌ ਮਾਡਲ ਹੈ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਆ ਤੇ ਇੱਕ ਚਾਲੀ ਮਾਲਕ ਨੇ ਡਿਮਾਂਡ ਮੰਗੀ ਆ। ਹੁਸ਼ਿਆਰਪੁਰ ਗੱਡੀ ਖੜੀ ਆ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਪਈ ਆ ਤੇ ਕਮੀ ਪੇਸ਼ੀ ਕੋਈ ਨਹੀਂ ਮਿਲਣੀ। ਤੇ ਨੰਬਰ ਮਾਲਕ ਦਾ ਅਠਾਸੀ ਨੌ ਸੌ ਅਠਾਰਾਂ ਤਰਤਾਲੀ ਛੇ ਸੌ ਅਠਾਸੀ। ਮਾਲਕ ਨੇ ਜਾਣਾ ਜੀ ਬਾਹਰ ਕੈਨੇਡਾ ਤੇ ਜਲਦੀ ਤੋਂ ਜਲਦੀ ਸੇਲ ਕਰਨੀ ਹੈ ਤੇ ਕਿਸੇ ਨੂੰ ਪਸੰਦ ਆਉਂਦੀ ਹੈ ਜਾ ਕੇ ਦੇਖ ਸਕਦੇ ਹੋ। ਤੇ ਹੁਣ ਆਪਾਂ ਜ਼ਮੀਨ ਦੀ ਗੱਲ ਕਰਦੇ ਹਾਂ ਜੀ। ਗਿਆਰਾਂ ਕਿੱਲੇ ਚਾਰ ਕਨਾਲਾਂ ਜ਼ਮੀਨ ਵਿਕਾਊ ਆ, ਦੋ ਮੋਟਰਾਂ ਤੇ ਨਹਿਰ ਦਾ ਪਾਣੀ ਲੱਗਦਾ ਗਾ। ਏਰੀਆ ਦੌਲਤ ਖੇੜਾ, ਕਾਲਿਆਂ ਵਾਲੀ ਜੀ, ਸਿਰਸਾ। ਬੱਤੀ ਲੱਖ ਰੁਪਇਆ ਕਿੱਲੇ ਦਾ ਰੇਟ ਇਹਨਾਂ ਨੇ ਮੰਗਿਆ ਜੀ। ਤੇ ਬਾਕੀ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਨੰਬਰ ਮਾਲਕ ਦਾ ਚੁਰਾਨਵੇਂ ਇੱਕ ਸੌ ਸੱਠ ਸੰਤਾਲੀ ਅੱਠ ਸੌ ਅਠੱਤਰ। ਤੇ ਕਿਸੇ ਨੇ ਜ਼ਮੀਨ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ। ਬਾਕੀ ਮਾਲਕਾਂ ਨੇ ਕਿਹਾ ਰੇਟ ਉੱਪਰ ਨੀਚੇ ਕਰ ਲਾਂਗੇ। ਤੇ ਕਿਸੇ ਨੇ ਵੀਡੀਓ ਫੋਟੋਆਂ ਮੰਗਵਾਉਣੀਆਂ ਹੋਣ ਤਾਂ ਤੁਸੀਂ ਆਪਦੇ ਵਟਸਐਪ ਨੰਬਰ ਤੇ ਸਿੱਧੀਆਂ ਮੰਗਵਾ ਸਕਦੇ ਹੋ। ਨੰਬਰ ਤੁਹਾਨੂੰ ਮਾਲਕ ਦਾ ਮਿਲ ਹੀ ਗਿਆ ਹੋਊਗਾ ਜੀ।